ਨਾਲ ਹੀ ਇੱਕ ਤਕਰੀਬਨ ਇਸ Dinanagar ਏਰੀਆ ਵਿੱਚ ਮੰਦਰਾਂ ਵਿੱਚ ਪਿਛੇ ਦਰਮਿਆਨ ਕੋਈ ਚੋਰੀਆਂ ਹੋਈਆਂ ਸੀ। ਸੋ ਮਿਤੀ 15/9/2024 ਨੂੰ ਦਰਮਿਆਨੀ ਰਾਤ ਨੂੰ ਪਿੰਡ ਸਿੱਧਪੁਰ, ਪਿੰਡ ਬਿਆਨਪੁਰ ਦੇ ਮੰਦਰਾਂ ਵਿੱਚੋਂ ਕੁਝ ਪੈਸੇ ਤੇ ਸੋਨੇ ਦੀ ਹੱਥ ਚੋਰੀ ਹੋਈ ਸੀ। ਇਹ ਲਵ ਕੁਮਾਰ ਵਾਸੀ ਬਿਆਨਪੁਰ ਦੇ ਬਿਆਨਾਂ ਤੇ ਮੁਕੱਦਮਾ ਦਰਜ ਹੋਇਆ ਸੀ। ਇਸੇ ਦੌਰਾਨ ਹੀ ਇੱਕ ਮੁਰਗੀ ਖਾਨੇ ਤੋਂ ਮੋਟਰਸਾਈਕਲ ਨੰਬਰ PB 58 8678 Platina, ਇਹ ਕਿਸੇ ਨਾਮਲੂਮ ਵਿਅਕਤੀ ਵੱਲੋਂ ਚੋਰੀ ਕੀਤਾ ਗਿਆ ਸੀ, ਜਿਸ ਤੇ ਆਧਾਰ ਤੇ ਮੁਕੱਦਮਾ ਨੰਬਰ 135 16/9/24 ਅੰਡਰ ਸੈਕਸ਼ਨ 331 ਸਬ ਸੈਕਸ਼ਨ 4 305 ਭਾਰਤੀ ਨਿਆਂਇਕ ਸੰਹਿਤਾ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ। ਸੋ ਐਸਐਚਓ Dinanagar ਨੇ ਇਸ ਚੀਜ਼ ਦੀ ਥੋੜਾ ਇਹਦੇ ਦੌਰਾਨ ਡੂੰਘਾਈ ਨਾਲ ਤਫਤੀਸ਼ ਕਰਨ ਤੇ ਜਿਹੜਾ ਹੈਗਾ ਇੱਕ ਮੁਕੱਦਮਾ ਦੋਸ਼ੀ ਰਕੇਸ਼ ਕੁਮਾਰ ਉਰਫ ਦਾਨਾ ਪੁੱਤਰ ਥੁੜੂ ਰਾਮ ਵਾਸੀ ਹੈਬੋਵਾਲ, ਥਾਣਾ ਸਦਰ ਪਠਾਨਕੋਟ, ਇਹ ਬੰਦਾ ਆਇਡੈਂਟੀਫਾਈ ਹੋਇਆ ਸੀਗਾ, ਇਹ ਚ ਨਾਮਜ਼ਦ ਕੀਤਾ ਇਹਨੂੰ। ਇਹ ਬੰਦੇ ਨੂੰ ਗ੍ਰਿਫਤਾਰ ਕੀਤਾ ਮਿਤੀ 16/9/24 ਨੂੰ। ਇਹਦੇ ਨਾਲ ਸਖਤੀ ਨਾਲ ਪੁੱਛਗਿੱਛ ਕਰਨ ਤੇ ਇਹਦੇ ਕੋਲੋਂ ਦੋ ਮੋਟਰਸਾਈਕਲ ਜਿਹੜੇ ਹੈਗੇ ਨੇ ਬਿਨਾਂ ਨੰਬਰ ਤੋਂ ਇਹ ਬਰਾਮਦ ਹੋਏ ਨੇ, ਜਿਨ੍ਹਾਂ ਵਿੱਚੋਂ ਇੱਕ ਨੰਬਰ ਜਿਹੜਾ ਹੈਗਾ, ਜਿਹੜਾ ਮੋਟਰਸਾਈਕਲ ਚੋਰੀ ਹੋਇਆ ਸੀਗਾ PB 58 F 8678, ਤੇ ਜਿਹੜੀ ਉਹ ਗੋਲਡ ਸੋਨਾ ਚੋਰੀ ਹੋਇਆ ਸੀਗਾ ਉਹ ਆਇਡੈਂਟੀਫਾਈ ਹੋਏ ਨੇ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ।
ਇਹਨਾਂ ਦਾ ਸਰ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਇਸ ਵਿੱਚ?
ਇਹ ਹੁਣ ਅਰੈਸਟ ਕੀਤੇ ਨੇ, ਅਸੀਂ ਜਾ ਕੇ ਫਰਦਰ ਰਿਮਾਂਡ ਲਵਾਂਗੇ, ਫਰਦਰ ਕੋਸ਼ਿਸ਼ ਕਰਾਂਗੇ, ਫਰਦਰ ਲੈ ਕੇ ਆਵਾਂਗੇ।
ਲੱਗਦਾ ਕਿ ਇਸ ਤੋਂ ਹੋਰ ਵੀ ਜਿਹੜੀ ਆ ਮਾਮਲੇ ਤੋਂ ਜਿਹੜੀ ਆ ਸਾਹਮਣੇ ਹੈਗੀ ਚੋਰੀ ਦੀਆਂ ਵਾਰਦਾਤਾਂ ਆਸ-ਪਾਸ ਹੋ।
ਹਾਂ, ਨਹੀਂ, ਬਿਲਕੁਲ ਬਿਲਕੁਲ, ਇਹਨਾਂ ਰਿਮਾਂਡ ਲੈ ਕੇ ਹੋਰ ਵੀ ਫਰਦਰ ਜਿਹਨੇ ਚੋਰੀ ਕੀਤੀਆਂ ਨੇ, ਜਿਹੜੇ ਹੋਰ ਵੀ ਇਨਵੋਲਵ ਹੋਣੇ, ਉਹਨਾਂ ਦਾ ਪਤਾ ਕਰਾਵਾਂਗੇ ਅਸੀਂ।